ਪੰਜਾਬੀਓ, ਹੋ ਜਾਓ ਸਾਵਧਾਨ! ਪਹਿਲਾਂ ਇਹ ਬਦਮਾਸ਼ ਦਰਵਾਜ਼ਾ ਖੜਕਾਉਂਦੇ ਨੇ ਤੇ ਫਿਰ ਕਰ ਜਾਂਦੇ ਨੇ ਵੱਡਾ ਕਾਂਡ। ਜੀ ਹਾਂ, ਲੁੱਟ ਦੀ ਵੱਡੀ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਕਿ ਲੱਖਾਂ ਹੀ ਰੁਪਏ ਬਦਮਾਸ਼ਾਂ ਦੇ ਵੱਲੋਂ ਲੁੱਟ ਲਏ ਗਏ ਤੇ ਸੋਨਾ ਵੀ ਜੋ ਹੈ ਇਹ ਲੁੱਟ ਕੇ ਲੈ ਗਏ। ਤਾਂ ਦਰਅਸਲ ਜਲੰਧਰ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਪਹਿਲਾਂ ਬਦਮਾਸ਼ਾਂ ਨੇ ਜੋ ਹੈ ਘਰ ਦਾ ਦਰਵਾਜ਼ਾ ਖੜਕਾਇਆ ਤੇ ਫਿਰ ਜਦੋਂ ਇੱਕ ਬੱਚਾ ਇਸ ਘਰ ਦੇ ਵਿੱਚੋਂ ਨਿਕਲਦਾ ਹੈ ਦਰਵਾਜ਼ਾ ਖੋਲ੍ਹਣ ਨੂੰ, ਤਾਂ ਜਿਵੇਂ ਹੀ ਉਹ ਦਰਵਾਜ਼ਾ ਖੋਲ੍ਹਦਾ ਹੈ ਤਾਂ ਫਿਰ ਇਹ ਬਦਮਾਸ਼ ਉਸ ਦੇ ਮੱਥੇ ਦੇ ਉੱਤੇ ਗਨ ਰੱਖ ਦਿੰਦੇ ਨੇ ਤੇ ਜਿਸ ਤੋਂ ਬਾਅਦ ਦੱਸੇ ਕਿ ਸ਼ਰੇਆਮ ਇਹ ਬਦਮਾਸ਼, ਇਹ ਚੋਰ ਘਰ ਦੇ ਵਿੱਚ ਵੜ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਤਾਂ ਜਲੰਧਰ ਦੇ ਵਿਕਰਮਪੁਰਾ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਦੱਸੇ ਕਿ ਰਿਹਾਇਸ਼ੀ ਇਲਾਕਾ ਹੈ, ਭੀੜ ਭੜੱਕੇ ਵਾਲਾ ਇਲਾਕਾ ਹੈ, ਲੇਕਿਨ ਇੱਥੇ ਦੱਸੇ ਕਿ ਦੇਰ ਰਾਤ 9 ਵਜੇ ਦੇ ਕਰੀਬ ਇੱਥੇ ਚੋਰ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਦਿੰਦੇ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ 20 ਸਾਲਾ ਨੌਜਵਾਨ ਜੋ ਹੈ ਘਰ ਦੇ ਵਿੱਚ ਇਕੱਲਾ ਮੌਜੂਦ ਸੀਗਾ। ਇਸੇ ਦੌਰਾਨ ਦੋ ਅਣਪਛਾਤੇ ਵਿਅਕਤੀ ਜੋ ਨੇ ਉਹ ਆਪਣਾ ਮੂੰਹ ਢੱਕ ਕੇ ਦਰਵਾਜ਼ਾ ਖੜਕਾਉਂਦੇ ਨੇ ਘਰ ਦਾ ਤੇ ਫਿਰ ਜਿਵੇਂ ਹੀ ਇਹ ਨੌਜਵਾਨ ਘਰ ਦਾ ਦਰਵਾਜ਼ਾ ਖੋਲ੍ਹਦਾ ਹੈ ਤਾਂ ਇਹ ਬਦਮਾਸ਼ ਜੋ ਹੈ ਸਿੱਧਾ ਅੰਦਰ ਆ ਵੜਦੇ ਨੇ ਤੇ ਗਨ ਜਿਹੜੀ ਹੈ ਉਹ ਨੌਜਵਾਨ ਦੇ ਮੱਥੇ ਦੇ ਉੱਤੇ ਰੱਖ ਦਿੰਦੇ ਨੇ, ਤਾਂ ਨੌਜਵਾਨ ਵੀ ਘਬਰਾ ਜਾਂਦਾ ਹੈ। ਇਸ ਮਗਰੋਂ ਦੱਸ ਦਈਏ ਕਿ ਇਹਨਾਂ ਚੋਰਾਂ ਦੇ ਵੱਲੋਂ ਜੋ ਹੈ 2.5 ਲੱਖ ਰੁਪਏ ਦੀ ਨਕਦੀ, ਤਿੰਨ ਸੋਨੇ ਦੀਆਂ ਚੇਨਾਂ ਜੋ ਹੈ ਚੋਰੀ ਕਰ ਲਈਆਂ ਜਾਂਦੀਆਂ ਨੇ। ਤਾਂ ਉਸ ਤੋਂ ਬਾਅਦ ਇਹ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਪੁਲਿਸ ਵੀ ਮੌਕੇ ਤੇ ਪੁੱਜੀ, ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਦੇ ਵੱਲੋਂ ਜੋ ਹੈ ਸੀਸੀਟੀਵੀ ਵੀ ਖੰਗਾਲੇ ਜਾਣਗੇ, ਇਹ ਗੱਲ ਆਖੀ ਗਈ ਹੈ ਤੇ ਜਲਦ ਹੀ ਇਹਨਾਂ ਚੋਰਾਂ ਨੂੰ ਲੱਭ ਲਿਆ ਜਾਵੇਗਾ, ਇਹ ਜਿਹੜਾ ਹੈ ਭਰੋਸਾ ਪੁਲਿਸ ਦੇ ਵੱਲੋਂ ਦਿਲਵਾਇਆ ਗਿਆ। ਲੇਕਿਨ ਦੱਸ ਦਈਏ ਕਿ ਸ਼ਰੇਆਮ ਜੋ ਹੈ ਗੁੰਡਾਗਰਦੀ ਦੀਆਂ ਵਾਰਦਾਤਾਂ ਹੁਣ ਵੱਧਦੀਆਂ ਜਾ ਰਹੀਆਂ ਨੇ, ਲੁੱਟ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ ਤੇ ਹੁਣ ਜਲੰਧਰ ਦੇ ਇਸ ਰਿਹਾਇਸ਼ੀ ਇਲਾਕੇ ਦੇ ਵਿੱਚ ਜੋ ਹੈ ਦੇਰ ਰਾਤ 9 ਵਜੇ ਦੇ ਕਰੀਬ ਇਹ ਵੱਡੀ ਘਟਨਾ ਹੁੰਦੀ ਹੈ ਤੇ ਇਕੱਲਾ ਨੌਜਵਾਨ ਜੋ ਘਰ ਦੇ ਵਿੱਚ ਮੌਜੂਦ ਸੀਗਾ ਉਸ ਨੂੰ ਜੋ ਹੈ ਗਨ ਪੁਆਇੰਟ ਤੇ ਰੱਖ ਕੇ ਲੁੱਟ ਲਿਆ ਜਾਂਦਾ ਉਸ ਦਾ ਘਰ। ਤਾਂ ਇਹ ਜਾਣਕਾਰੀ ਦੱਸੀ ਜਾ ਰਹੀ ਹੈ ਕਿ ਇਸ ਨੌਜਵਾਨ ਦੇ ਮਾਤਾ-ਪਿਤਾ ਜੋ ਹੈ ਮੰਦਿਰ ਦੇ ਵਿੱਚ ਚੌਂਕੀ ਤੇ ਗਏ ਹੋਏ ਸੀਗੇ, ਤਾਂ ਇਸੇ ਦੌਰਾਨ ਪਿੱਛੋਂ ਦੀ ਬਦਮਾਸ਼ ਆਉਂਦੇ ਨੇ ਤੇ ਫਿਰ ਉਹਨਾਂ ਦੇ ਵੱਲੋਂ ਇਸ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ 9 ਵਜੇ ਜਿਸ ਵੇਲੇ ਕਾਫੀ ਚਹਿਲ ਪਹਿਲ ਰਹਿੰਦੀ ਹੈ, ਕੋਈ ਇੰਨਾ ਜੋ ਹੈ ਸ਼ਾਂਤੀ ਨਹੀਂ ਹੁੰਦੀ, ਤਾਂ ਇਸੇ ਦੌਰਾਨ ਇਹਨਾਂ ਬਦਮਾਸ਼ਾਂ ਦੇ ਵੱਲੋਂ ਘਰ ਨੂੰ ਨਿਸ਼ਾਨਾ ਬਣਾਇਆ ਗਿਆ। ਨੌਜਵਾਨ ਜੋ ਘਰ ਦੇ ਵਿੱਚ ਇਕੱਲਾ ਸੀਗਾ ਉਸ ਦੇ ਮੱਥੇ ਤੇ ਗਨ ਰੱਖ ਕੇ ਜੋ ਹੈ ਹਥਿਆਰ ਰੱਖ ਕੇ ਘਰ ਨੂੰ ਲੁੱਟ ਲਿਆ ਜਾਂਦਾ ਹੈ। ਤਾਂ ਇਸ ਮਗਰੋਂ ਦੱਸ ਦਈਏ ਕਿ ਪੜੋਸੀਆਂ ਦੇ ਵੱਲੋਂ ਵੀ ਬਿਆਨ ਦਿੱਤੇ ਗਏ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਪੂਰੀ ਘਟਨਾ ਵਾਪਰੀ ਹੈ। ਮੌਕੇ ਤੇ ਪੁਲਿਸ ਵੀ ਪੁੱਜਦੀ ਹੈ। ਸੋ ਕੀ ਕੁਝ ਬਿਆਨ ਜੋ ਹੈ ਇੱਥੇ ਸਾਹਮਣੇ ਆਏ ਨੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
8:45, 9 ਵਜੇ ਦੀ ਗੱਲ ਹੈ ਜੀ।
ਤੇ ਪੁਲਿਸ ਨੂੰ ਫੋਨ ਕੀਤਾ ਉਹਦਾ?
ਹਾਂ, ਕਰਤਾ ਕਰਤਾ ਜੀ।
ਕਿਸ ਤਰ੍ਹਾਂ ਪੋਰਸ਼ ਇਲਾਕਾ ਹੈ?
ਸਾਡੇ ਐਮਸੀ ਸਾਹਿਬ ਆਏ ਆ, ਬਾਰੀ ਸਾਹਿਬ ਖੜੇ।
ਭਾਜੀ, ਕਿਸ ਤਰ੍ਹਾਂ ਪੋਰਸ਼ ਇਲਾਕਾ ਹੈ, ਟਾਈਮ ਵੀ 9 ਵਜੇ ਦਾ, ਕਿਸ ਤਰ੍ਹਾਂ ਦੇ ਸੇਫ ਸੀ?
ਹਾਂਜੀ।
ਕਿਉਂਕਿ ਟਾਈਮ ਵੀ ਕੁਛ ਨਹੀਂ ਹੈਗਾ।
ਟਾਈਮ ਵੀ ਕੁਛ ਨਹੀਂ ਹੈਗਾ।
ਹਾਂ ਹਾਂ, ਦੇਖੋ ਚੱਲਦਾ ਏਰੀਆ ਵਾ, ਇਹ ਕੀ ਹੋ ਸਕਦਾ ਪਤਾ ਕਹਿੰਦਾ ਕਿ ਇਹ ਕੋਈ ਪੇਂਡੂ ਇਲਾਕੇ ਹੀ ਰਹਿੰਦੇ ਹੈਗੇ ਆ।
ਉਸ ਇਲਾਕੇ 'ਚ ਤੁਸੀਂ ਰਹਿ ਰਹੇ ਹੋ, ਫਿਰ ਵੀ ਦੇਖੋ ਨਾ, ਚੱਲਦਾ ਏਰੀਆ।
ਬਿਲਕੁਲ।
ਠੀਕ ਹੈ ਨਾ, ਸਾਰੇ ਆਵਾਜਾਈ ਪੂਰੀ ਹੈਗੀ ਬਾਜ਼ਾਰ ਦੇ ਵਿੱਚ।
ਬਿਲਕੁਲ, ਰਸ਼ੀ ਏਰੀਆ ਸਾਰਾ ਬਾਹਰ ਰਸ਼ੀ ਏਰੀਆ।
ਹਾਂ ਬਿਲਕੁਲ ਬਿਲਕੁਲ, ਇੱਦਾਂ ਦੀ ਕਿਹੜੀ ਗੱਲ ਹੈ।
ਬੇਟਾ ਇਕੱਲਾ ਸੀ ਘਰ ਭਾਜੀ?
ਕੱਲਾ ਕੱਲਾ ਸੀ।
ਤੇ ਆ ਕੇ ਕੀ ਗਿਆ ਉਹਨਾਂ ਨੇ ਆਂਦੇ ਜਦੋਂ ਬਾਹਰ ਸੀ, ਦਰਵਾਜ਼ਾ ਖੜਕਾਇਆ ਪਹਿਲੇ ਜਿਹੜੇ ਆਏ?
ਮੈਂ ਇਹਨਾਂ ਦਾ ਪੜੋਸੀ ਹੈਗਾ, ਮੈਨੂੰ ਆਪ ਨਹੀਂ ਪਤਾ ਚੱਲ।
ਚਲੋ ਜਿੰਨਾ ਵੀ ਪਤਾ ਵਾ।
ਉਹ ਆਂਦੇ ਸਾਰ ਹੀ ਉਹਨਾਂ ਨੇ ਗੇਟ ਖੋਲ ਕੇ ਤਾਂ ਅੰਦਰ ਵੜ ਗਏ ਆ।
ਅੱਛਾ।
ਤੇ ਉਹ ਵਿਚਾਰਾ ਆਪ ਘਬਰਾ ਗਿਆ, ਉਹਦੇ ਆਪਣਾ ਕੰਨ ਪੱਟੀ ਤੇ ਉਹਨਾਂ ਨੇ ਪਿਸਤੌਲ ਰੱਖ ਦਿੱਤੀ।
ਮਿਸਟਰ ਬਬਲਾ ਜੀ ਹੈ, ਇਹਨਾਂ ਦਾ ਪਿੱਤਲ ਦਾ ਕੰਮ ਹੈ ਮੰਦਿਰ ਦੇ ਬਾਹਰ। ਉਹਨਾਂ ਦਾ ਬੇਟਾ ਘਰ ਸੀ ਤੇ ਖਾਟੂ ਸ਼ਾਮ ਦੀ ਚੌਂਕੀ ਸੀ ਮੰਦਿਰ ਦੇ ਵਿੱਚ, ਤੇ ਉਹ ਉੱਥੇ ਗਏ ਹੋਏ ਸੀ ਤੇ ਬੇਟਾ ਘਰ ਸੀ। ਉਹ ਕਹਿੰਦਾ ਕਿਸੇ ਨੇ ਦਰਵਾਜ਼ਾ ਖੜਕਾਇਆ, ਜੋ ਬੇਟੇ ਦੀ ਸਟੇਟਮੈਂਟ ਹੈ, ਤੇ ਦਰਵਾਜ਼ਾ ਖੜਕਾਇਆ ਤਾਂ ਉਹ ਸਮਝੇ ਮੇਰੇ ਫਾਦਰ ਆਏ ਆ। ਉਹਨੇ ਦਰਵਾਜ਼ਾ ਖੋਲ੍ਹਿਆ ਤੇ ਉਹ ਗਨ ਰਿਵਾਲਵਰ ਸੀਗੀ ਉਹਨਾਂ ਨੇ ਰੱਖ ਕੇ ਤੇ ਅੰਦਰੋਂ ਸਮਾਨ ਸਮੂਨ ਬਖੇਰ ਕੇ, ਉਹ ਵਿਚਾਰਾ ਬੱਚਾ ਛੋਟਾ ਜਿਹਾ ਸਹਿਮ ਗਿਆ।
ਕਿੰਨੇ ਸਾਲ ਦਾ ਸੀ ਬੱਚਾ ਜਿਹੜਾ ਹੁੰਦਾ?
18-19 ਸਾਲ ਦਾ ਹੋਣਾ ਜੀ, ਜੋ ਮੈਨੂੰ ਆਈਡੀਆ 20 ਸਾਲ ਦਾ ਹੋਊਗਾ। ਇਹਨਾਂ ਦੀ ਇੱਕ ਬੇਟੀ ਹੈ, ਉਹ ਬਾਹਰ ਹੈ, ਉਹ ਆਰਮੀ ਦੇ ਵਿੱਚ ਹੈ ਜੀ।
ਕੀ ਲੈ ਕੇ ਕੀ ਗਏ ਨੇ?
ਪਤਾ ਨਹੀਂ ਸਰ, ਹੁਣ ਫੈਮਿਲੀ ਵਾਲੇ ਅਸੈਸਮੈਂਟ ਕਰੂਗੇ ਕੀ ਲੈ ਕੇ ਗਏ ਆ ਜੀ, ਤੱਕ ਤਾਂ ਕੁਛ।
ਤੁਸੀਂ ਨੇਬਰ ਹੋ ਇਹਨਾਂ ਦੇ?
ਹਾਂ, ਮੈਂ ਨਾਲ ਹੀ ਰਹਿੰਦਾ ਜੀ।
ਤੇ ਕਿੰਨੇ ਕੁ ਵਜੇ ਦੀ ਘਟਨਾ ਸਰ?
ਇਹ 9 ਵਜੇ ਦੀ ਗੱਲ ਹੈ ਜੀ।
ਕਿਸੇ ਨੇ ਨੌਕ ਕਰਕੇ ਦਰਵਾਜ਼ਾ ਖੜਕਾਇਆ ਔਰ ਉਹਨਾਂ ਦੇ ਨਾਲ ਮਤਲਬ ਪਰਿਵਾਰ ਘਰ ਨਹੀਂ ਸੀ, ਬੇਟਾ ਇਕੱਲਾ ਸੀ ਘਰ, ਤੇ ਉਹ ਮੌਕੇ ਤੇ ਮਤਲਬ ਉਹਨਾਂ ਨੇ ਗਨ ਪੁਆਇੰਟ ਦੇ ਉੱਤੇ ਨਾਲ ਲੁੱਟ ਖੋਹ ਕੀਤੀ।
ਸਰ, ਕੀ ਕੀ ਲੈ ਕੇ ਗਏ ਤਾਂ ਦੇਖਿਆ ਕੁਛ, ਦੱਸਿਆ ਕੁਛ ਮੁੰਡੇ ਨੇ?
ਪਤਾ ਲੱਗਾ ਕੋਈ ਤਿੰਨ ਚੈਨੀਆਂ ਵਾ ਤੇ ਕੁਝ 2-3 ਲੱਖ ਰੁਪਏ ਕੈਸ਼ ਹੈ, ਤਾਂ ਪਰਿਵਾਰ ਹੀ ਦੱਸ ਸਕਦਾ ਜੀ ਕਿੰਨਾ ਕੁ ਨੁਕਸਾਨ ਹੋਇਆ।
ਕਿੰਨੇ ਕੁ ਲੜਕੇ ਆਏ ਸੀ, ਮੁੰਡੇ ਨੇ ਕੋਈ ਦੱਸਿਆ ਹੋਵੇ?
ਦੋ ਲੜਕੇ ਸੀ ਜੀ।
ਕੋਈ ਰਿਵਾਲਵਰ ਵਗੈਰਾ ਕੀ ਸੀਗੇ?
ਰਿਵਾਲਵਰ ਸੀ ਗਨ ਪੁਆਇੰਟ ਤੇ। ਹਾਂ।
ਕਿਸ ਤਰ੍ਹਾਂ ਦੇਖਦੇ ਹੋ, ਪੋਰਸ਼ ਇਲਾਕਾ ਸਰ, 9 ਵਜੇ ਘਟਨਾ ਹੈ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਬਹੁਤ ਮਾੜੀ ਗੱਲ ਹੈ ਜੀ, ਮੰਦਭਾਗੀ ਘਟਨਾ ਵਾ, ਬਹੁਤ ਮਾੜਾ ਕੰਮ ਹੋਇਆ। ਕਦੀ ਇਦਾਂ ਦਾ ਕੰਮ ਪਹਿਲੀ ਵਾਰੀ ਸੁਣਿਆ ਸਾਡੇ ਮਤਲਬ ਸ਼ਹਿਰੀ ਇਲਾਕੇ ਦੇ ਵਿੱਚ ਕਦੀ ਨਹੀਂ ਏਦਾਂ ਦਾ ਹੋਇਆ।
ਬਿਲਕੁਲ। ਪਰਿਵਾਰਿਕ ਜਿਹੜਾ ਲੜਕਾ ਉਹ ਕਿੰਨੇ ਕੁ ਸਾਲ ਦਾ?
ਛੋਟੇ ਜਿਹੇ ਬੱਚਾ 23-24 ਸਾਲ ਦਾ ਹੋਣਾ।
ਠੀਕ ਹੈ, ਹਾਲਾਤ ਠੀਕ ਨੇ ਉਹਦੇ?
ਠੀਕ ਨੇ, ਘਰ ਤਾਂ ਠੀਕ ਹੈ, ਪਰ ਲੁੱਟ ਖੋਹ ਕਰਕੇ ਲੈ ਗਏ।
ਤੇ ਪ੍ਰਸ਼ਾਸਨ ਨੂੰ ਫੋਨ ਕਰਤਾ ਤੁਸੀਂ?
ਪ੍ਰਸ਼ਾਸਨ ਆ ਗਿਆ ਜੀ, ਮੌਕੇ ਤੇ ਮੌਜੂਦ ਹੈ।
ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਬਿਕਰਮਪੁਰਾ ਦੇ ਵਿੱਚ ਇੱਕ ਘਰ ਦੇ ਵਿੱਚ ਦੋ ਵਿਅਕਤੀ ਜਿਹੜੇ ਆ ਅੰਦਰ ਵੜ ਕੇ ਉਹਨਾਂ ਨੇ ਘਰ ਦੇ ਵਿੱਚੋਂ ਚੋਰੀ ਕੀਤੀ ਹੈ। ਸੋ ਉਸ ਇਨਫੋਰਮੇਸ਼ਨ ਦੇ ਬੇਸਿਸ ਤੇ ਥਾਣਾ ਨੰਬਰ 3 ਦੀ ਟੀਮ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਜਿਹੜੇ ਵੀ ਆਪਣੇ ਘਰ ਦੇ ਵਿੱਚ ਬੇਟਾ ਸੀਗਾ ਉਹਨਾਂ ਦੇ ਬਿਆਨ ਲਿਖੇ ਆ ਤੇ ਅੱਗੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਜਿਹੜੇ ਵੀ ਉਹ ਵਿਅਕਤੀ ਸੀਗੇ ਉਹ ਕੈਮਰਾ ਚੈੱਕ ਕਰਕੇ ਜਿਹੜਾ ਉਹਨਾਂ ਦੀ ਭਾਲ ਕਰਕੇ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਏਗਾ।
ਸਰ, ਦਸ ਲੜਕਾ ਜਿਹੜਾ ਸੀ ਘਰ ਦੇ ਵਿੱਚ ਇਕੱਲਾ ਸੀ ਉਸ ਸਮੇਂ ਜਿਸ ਸਮੇਂ ਵਾਰਦਾਤ ਹੋਈ ਹੈ?
ਲੜਕਾ ਜੋ ਦੱਸਿਆ ਜਾ ਰਿਹਾ ਇਕੱਲਾ ਸੀਗਾ ਤੇ ਬਿਜਲੀ ਗਈ ਹੋਈ ਸੀਗੀ, ਲਾਈਟ ਦਾ ਕੱਟ ਲੱਗਿਆ ਹੋਇਆ ਸੀਗਾ ਤੇ ਅੰਧੇਰੇ ਵਿੱਚ ਜਿਹੜਾ ਵਾ ਉਹ ਐਂਟਰ ਕਰਕੇ ਜਿਹੜਾ
ਕੀ ਕੀ ਦੱਸਿਆ ਗਿਆ ਕਿ ਕੀ ਲੈ ਕੇ ਗਏ ਨੇ ਜਿਹੜੇ ਲੁਟੇਰੇ ਨੇ? ਕੀ ਲੈ ਕੇ
ਹਜੇ ਉਹ ਕਲੀਅਰ ਨਹੀਂ ਦੱਸਿਆ ਜੀ ਉਹਨਾਂ ਨੇ, ਉਹ ਕਹਿ ਰਿਹਾ ਕਿ ਚੈੱਕ ਕਰਕੇ ਜਿਹੜਾ ਦੱਸਿਆ ਜਾਏਗਾ।
ਦੱਸਿਆ ਜਾ ਰਿਹਾ ਕਿ
ਸੋਨਾ ਤੇ ਕੈਸ਼ ਬਾਕੀ ਦੱਸ ਰਿਹਾ, ਐਗਜ਼ੈਕਟ ਨਹੀਂ ਦੱਸਿਆ ਜੀ।
ਦੱਸਿਆ ਜਾ ਰਿਹਾ ਕਿ ਗਨ ਪੁਆਇੰਟ ਦੇ ਉੱਤੇ ਲੁੱਟ ਹੋਈ ਹੈ, ਕੁਛ ਇੱਦਾਂ ਦਾ ਸਾਹਮਣੇ ਆਇਆ?
ਬੇਟਾ ਹਜੇ ਛੋਟਾ ਹੈ, ਉਹ ਮਤਲਬ ਕਹਿ ਰਿਹਾ ਕਿ ਕੋਈ ਪਿਸਤੌਲ ਨੁਮਾ ਚੀਜ਼ ਜਿਹੜੀ ਸੀਗੀ, ਬਟ ਉਹ ਹਜੇ ਵੈਰੀਫਾਈ।
ਹੋ ਜਾਓ ਸਾਵਧਾਨ, ਪਹਿਲਾਂ ਇਹ ਬਦਮਾਸ਼ ਦਰਵਾਜ਼ਾ ਖੜਕਾਉਂਦੇ ਨੇ ਤੇ ਫਿਰ ਕਰ ਜਾਂਦੇ ਨੇ ਵੱਡਾ ਕਾਂਡ। ਜੀ ਹਾਂ, ਲੁੱਟ ਦੀ ਵੱਡੀ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਕਿ ਲੱਖਾਂ ਹੀ ਰੁਪਏ ਬਦਮਾਸ਼ਾਂ ਦੇ ਵੱਲੋਂ ਲੁੱਟ ਲਏ ਗਏ ਤੇ ਸੋਨਾ ਵੀ ਜੋ ਹੈ ਇਹ ਲੁੱਟ ਕੇ ਲੈ ਗਏ। ਤਾਂ ਦਰਅਸਲ ਜਲੰਧਰ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਪਹਿਲਾਂ ਬਦਮਾਸ਼ਾਂ ਨੇ ਜੋ ਹੈ ਘਰ ਦਾ ਦਰਵਾਜ਼ਾ ਖੜਕਾਇਆ ਤੇ ਫਿਰ ਜਦੋਂ ਇੱਕ ਬੱਚਾ ਇਸ ਘਰ ਦੇ ਵਿੱਚੋਂ ਨਿਕਲਦਾ ਹੈ ਦਰਵਾਜ਼ਾ ਖੋਲ੍ਹਣ ਨੂੰ, ਤਾਂ ਜਿਵੇਂ ਹੀ ਉਹ ਦਰਵਾਜ਼ਾ ਖੋਲ੍ਹਦਾ ਹੈ ਤਾਂ ਫਿਰ ਇਹ ਬਦਮਾਸ਼ ਉਸ ਦੇ ਮੱਥੇ ਦੇ ਉੱਤੇ ਗਨ ਰੱਖ ਦਿੰਦੇ ਨੇ ਤੇ ਜਿਸ ਤੋਂ ਬਾਅਦ ਦੱਸੇ ਕਿ ਸ਼ਰੇਆਮ ਇਹ ਬਦਮਾਸ਼, ਇਹ ਚੋਰ ਘਰ ਦੇ ਵਿੱਚ ਵੜ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਤਾਂ ਜਲੰਧਰ ਦੇ ਵਿਕਰਮਪੁਰਾ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਦੱਸੇ ਕਿ ਰਿਹਾਇਸ਼ੀ ਇਲਾਕਾ ਹੈ, ਭੀੜ ਭੜੱਕੇ ਵਾਲਾ ਇਲਾਕਾ ਹੈ, ਲੇਕਿਨ ਇੱਥੇ ਦੱਸੇ ਕਿ ਦੇਰ ਰਾਤ 9 ਵਜੇ ਦੇ ਕਰੀਬ ਇੱਥੇ ਚੋਰ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਦਿੰਦੇ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ 20 ਸਾਲਾ ਨੌਜਵਾਨ ਜੋ ਹੈ ਘਰ ਦੇ ਵਿੱਚ ਇਕੱਲਾ ਮੌਜੂਦ ਸੀਗਾ। ਇਸੇ ਦੌਰਾਨ ਦੋ ਅਣਪਛਾਤੇ ਵਿਅਕਤੀ ਜੋ ਨੇ ਉਹ ਆਪਣਾ ਮੂੰਹ ਢੱਕ ਕੇ ਦਰਵਾਜ਼ਾ ਖੜਕਾਉਂਦੇ ਨੇ ਘਰ ਦਾ ਤੇ ਫਿਰ ਜਿਵੇਂ ਹੀ ਇਹ ਨੌਜਵਾਨ ਘਰ ਦਾ ਦਰਵਾਜ਼ਾ ਖੋਲ੍ਹਦਾ ਹੈ ਤਾਂ ਇਹ ਬਦਮਾਸ਼ ਜੋ ਹੈ ਸਿੱਧਾ ਅੰਦਰ ਆ ਵੜਦੇ ਨੇ ਤੇ ਗਨ ਜਿਹੜੀ ਹੈ ਉਹ ਨੌਜਵਾਨ ਦੇ ਮੱਥੇ ਦੇ ਉੱਤੇ ਰੱਖ ਦਿੰਦੇ ਨੇ, ਤਾਂ ਨੌਜਵਾਨ ਵੀ ਘਬਰਾ ਜਾਂਦਾ ਹੈ। ਇਸ ਮਗਰੋਂ ਦੱਸੀਏ ਕਿ ਇਹਨਾਂ ਚੋਰਾਂ ਦੇ ਵੱਲੋਂ ਜੋ ਹੈ 2.5 ਲੱਖ ਰੁਪਏ ਦੀ ਨਕਦੀ, ਤਿੰਨ ਸੋਨੇ ਦੀਆਂ ਚੇਨਾਂ ਜੋ ਹੈ ਚੋਰੀ ਕਰ ਲਈਆਂ ਜਾਂਦੀਆਂ ਨੇ, ਤਾਂ ਉਸ ਤੋਂ ਬਾਅਦ ਇਹ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਪੁਲਿਸ ਵੀ ਮੌਕੇ ਤੇ ਪੁੱਜੀ, ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਦੇ ਵੱਲੋਂ ਜੋ ਹੈ ਸੀਸੀਟੀਵੀ ਵੀ ਖੰਗਾਲੇ ਜਾਣਗੇ, ਇਹ ਗੱਲ ਆਖੀ ਗਈ ਹੈ ਤੇ ਜਲਦ ਹੀ ਇਹਨਾਂ ਚੋਰਾਂ ਨੂੰ ਲੱਭ ਲਿਆ ਜਾਵੇਗਾ, ਇਹ ਜਿਹੜਾ ਹੈ ਭਰੋਸਾ ਪੁਲਿਸ ਦੇ ਵੱਲੋਂ ਦਿਲਵਾਇਆ ਗਿਆ। ਲੇਕਿਨ ਦੱਸੀਏ ਕਿ ਸ਼ਰੇਆਮ ਜੋ ਹੈ ਗੁੰਡਾਗਰਦੀ ਦੀਆਂ ਵਾਰਦਾਤਾਂ ਹੁਣ ਵੱਧਦੀਆਂ ਜਾ ਰਹੀਆਂ ਨੇ, ਲੁੱਟ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ ਤੇ ਹੁਣ ਜਲੰਧਰ ਦੇ ਇਸ ਰਿਹਾਇਸ਼ੀ ਇਲਾਕੇ ਦੇ ਵਿੱਚ ਜੋ ਹੈ ਦੇਰ ਰਾਤ 9 ਵਜੇ ਦੇ ਕਰੀਬ ਇਹ ਵੱਡੀ ਘਟਨਾ ਹੁੰਦੀ ਹੈ ਤੇ ਇਕੱਲਾ ਨੌਜਵਾਨ ਜੋ ਘਰ ਦੇ ਵਿੱਚ ਮੌਜੂਦ ਸੀਗਾ ਉਸ ਨੂੰ ਜੋ ਹੈ ਗਨ ਪੁਆਇੰਟ ਤੇ ਰੱਖ ਕੇ ਲੁੱਟ ਲਿਆ ਜਾਂਦਾ ਉਸ ਦਾ ਘਰ। ਤਾਂ ਇਹ ਜਾਣਕਾਰੀ ਦੱਸੀ ਜਾ ਰਹੀ ਹੈ ਕਿ ਇਸ ਨੌਜਵਾਨ ਦੇ ਮਾਤਾ-ਪਿਤਾ ਜੋ ਹੈ ਮੰਦਿਰ ਦੇ ਵਿੱਚ ਚੌਂਕੀ ਤੇ ਗਏ ਹੋਏ ਸੀਗੇ, ਤਾਂ ਇਸੇ ਦੌਰਾਨ ਪਿੱਛੋਂ ਦੀ ਬਦਮਾਸ਼ ਆਉਂਦੇ ਨੇ ਤੇ ਫਿਰ ਉਹਨਾਂ ਦੇ ਵੱਲੋਂ ਇਸ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ 9 ਵਜੇ ਜਿਸ ਵੇਲੇ ਕਾਫੀ ਚਹਿਲ ਪਹਿਲ ਰਹਿੰਦੀ ਹੈ, ਕੋਈ ਇੰਨਾ ਜੋ ਹੈ ਸ਼ਾਂਤੀ ਨਹੀਂ ਹੁੰਦੀ, ਤਾਂ ਇਸੇ ਦੌਰਾਨ ਇਹਨਾਂ ਬਦਮਾਸ਼ਾਂ ਦੇ ਵੱਲੋਂ ਘਰ ਨੂੰ ਨਿਸ਼ਾਨਾ ਬਣਾਇਆ ਗਿਆ। ਨੌਜਵਾਨ ਜੋ ਘਰ ਦੇ ਵਿੱਚ ਇਕੱਲਾ ਸੀਗਾ ਉਸ ਦੇ ਮੱਥੇ ਤੇ ਗਨ ਰੱਖ ਕੇ ਜੋ ਹੈ ਹਥਿਆਰ ਰੱਖ ਕੇ ਘਰ ਨੂੰ ਲੁੱਟ ਲਿਆ ਜਾਂਦਾ ਹੈ। ਤਾਂ ਇਸ ਮਗਰੋਂ ਦੱਸੀਏ ਕਿ ਪੜੋਸੀਆਂ ਦੇ ਵੀ ਉਹ ਹੋ ਜਾਓ ਸਾਵਧਾਨ, ਪਹਿਲਾਂ ਇਹ ਬਦਮਾਸ਼ ਦਰਵਾਜ਼ਾ ਖੜਕਾਉਂਦੇ ਨੇ ਤੇ ਫਿਰ ਕਰ ਜਾਂਦੇ ਨੇ ਵੱਡਾ ਕਾਂਡ। ਜੀ ਹਾਂ, ਲੁੱਟ ਦੀ ਵੱਡੀ ਵਾਰਦਾਤ ਸਾਹਮਣੇ ਆਈ ਹੈ ਜਿੱਥੇ ਕਿ ਲੱਖਾਂ ਹੀ ਰੁਪਏ ਬਦਮਾਸ਼ਾਂ ਦੇ ਵੱਲੋਂ ਲੁੱਟ ਲਏ ਗਏ ਤੇ ਸੋਨਾ ਵੀ ਜੋ ਹੈ ਇਹ ਲੁੱਟ ਕੇ ਲੈ ਗਏ। ਤਾਂ ਦਰਅਸਲ ਜਲੰਧਰ ਤੋਂ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਪਹਿਲਾਂ ਬਦਮਾਸ਼ਾਂ ਨੇ ਜੋ ਹੈ ਘਰ ਦਾ ਦਰਵਾਜ਼ਾ ਖੜਕਾਇਆ ਤੇ ਫਿਰ ਜਦੋਂ ਇੱਕ ਬੱਚਾ ਇਸ ਘਰ ਦੇ ਵਿੱਚੋਂ ਨਿਕਲਦਾ ਹੈ ਦਰਵਾਜ਼ਾ ਖੋਲ੍ਹਣ ਨੂੰ, ਤਾਂ ਜਿਵੇਂ ਹੀ ਉਹ ਦਰਵਾਜ਼ਾ ਖੋਲ੍ਹਦਾ ਹੈ ਤਾਂ ਫਿਰ ਇਹ ਬਦਮਾਸ਼ ਉਸ ਦੇ ਮੱਥੇ ਦੇ ਉੱਤੇ ਗਨ ਰੱਖ ਦਿੰਦੇ ਨੇ ਤੇ ਜਿਸ ਤੋਂ ਬਾਅਦ ਦੱਸੇ ਕਿ ਸ਼ਰੇਆਮ ਇਹ ਬਦਮਾਸ਼, ਇਹ ਚੋਰ ਘਰ ਦੇ ਵਿੱਚ ਵੜ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਤਾਂ ਜਲੰਧਰ ਦੇ ਵਿਕਰਮਪੁਰਾ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਦੱਸੇ ਕਿ ਰਿਹਾਇਸ਼ੀ ਇਲਾਕਾ ਹੈ, ਭੀੜ ਭੜੱਕੇ ਵਾਲਾ ਇਲਾਕਾ ਹੈ, ਲੇਕਿਨ ਇੱਥੇ ਦੱਸੇ ਕਿ ਦੇਰ ਰਾਤ 9 ਵਜੇ ਦੇ ਕਰੀਬ ਇੱਥੇ ਚੋਰ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਦਿੰਦੇ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ 20 ਸਾਲਾ ਨੌਜਵਾਨ ਜੋ ਹੈ ਘਰ ਦੇ ਵਿੱਚ ਇਕੱਲਾ ਮੌਜੂਦ ਸੀਗਾ। ਇਸੇ ਦੌਰਾਨ ਦੋ ਅਣਪਛਾਤੇ ਵਿਅਕਤੀ ਜੋ ਨੇ ਉਹ ਆਪਣਾ ਮੂੰਹ ਢੱਕ ਕੇ ਦਰਵਾਜ਼ਾ ਖੜਕਾਉਂਦੇ ਨੇ ਘਰ ਦਾ ਤੇ ਫਿਰ ਜਿਵੇਂ ਹੀ ਇਹ ਨੌਜਵਾਨ ਘਰ ਦਾ ਦਰਵਾਜ਼ਾ ਖੋਲਦਾ ਹੈ ਤਾਂ ਇਹ ਬਦਮਾਸ਼ ਜੋ ਹੈ ਸਿੱਧਾ ਅੰਦਰ ਆ ਵੜਦੇ ਨੇ ਤੇ ਗਨ ਜਿਹੜੀ ਹੈ ਉਹ ਨੌਜਵਾਨ ਦੇ ਮੱਥੇ ਦੇ ਉੱਤੇ ਰੱਖ ਦਿੰਦੇ ਨੇ, ਤਾਂ ਨੌਜਵਾਨ ਵੀ ਘਬਰਾ ਜਾਂਦਾ ਹੈ। ਇਸ ਮਗਰੋਂ ਦੱਸੀਏ ਕਿ ਇਹਨਾਂ ਚੋਰਾਂ ਦੇ ਵੱਲੋਂ ਜੋ ਹੈ 2.5 ਲੱਖ ਰੁਪਏ ਦੀ ਨਕਦੀ, ਤਿੰਨ ਸੋਨੇ ਦੀਆਂ ਚੇਨਾਂ ਜੋ ਹੈ ਚੋਰੀ ਕਰ ਲਈਆਂ ਜਾਂਦੀਆਂ ਨੇ, ਤਾਂ ਉਸ ਤੋਂ ਬਾਅਦ ਇਹ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਪੁਲਿਸ ਵੀ ਮੌਕੇ ਤੇ ਪੁੱਜੀ, ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਦੇ ਵੱਲੋਂ ਜੋ ਹੈ ਸੀਸੀਟੀਵੀ ਵੀ ਖੰਗਾਲੇ ਜਾਣਗੇ, ਇਹ ਗੱਲ ਆਖੀ ਗਈ ਹੈ ਤੇ ਜਲਦ ਹੀ ਇਹਨਾਂ ਚੋਰਾਂ ਨੂੰ ਲੱਭ ਲਿਆ ਜਾਵੇਗਾ, ਇਹ ਜਿਹੜਾ ਹੈ ਭਰੋਸਾ ਪੁਲਿਸ ਦੇ ਵੱਲੋਂ ਦਿਲਵਾਇਆ ਗਿਆ। ਲੇਕਿਨ ਦੱਸੀਏ ਕਿ ਸ਼ਰੇਆਮ ਜੋ ਹੈ ਗੁੰਡਾਗਰਦੀ ਦੀਆਂ ਵਾਰਦਾਤਾਂ ਹੁਣ ਵੱਧਦੀਆਂ ਜਾ ਰਹੀਆਂ ਨੇ, ਲੁੱਟ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ ਤੇ ਹੁਣ ਜਲੰਧਰ ਦੇ ਇਸ ਰਿਹਾਇਸ਼ੀ ਇਲਾਕੇ ਦੇ ਵਿੱਚ ਜੋ ਹੈ ਦੇਰ ਰਾਤ 9 ਵਜੇ ਦੇ ਕਰੀਬ ਇਹ ਵੱਡੀ ਘਟਨਾ ਹੁੰਦੀ ਹੈ ਤੇ ਇਕੱਲਾ ਨੌਜਵਾਨ ਜੋ ਘਰ ਦੇ ਵਿੱਚ ਮੌਜੂਦ ਸੀਗਾ ਉਸ ਨੂੰ ਜੋ ਹੈ ਗਨ ਪੁਆਇੰਟ ਤੇ ਰੱਖ ਕੇ ਲੁੱਟ ਲਿਆ ਜਾਂਦਾ ਉਸ ਦਾ ਘਰ। ਤਾਂ ਇਹ ਜਾਣਕਾਰੀ ਦੱਸੀ ਜਾ ਰਹੀ ਹੈ ਕਿ ਇਸ ਨੌਜਵਾਨ ਦੇ ਮਾਤਾ-ਪਿਤਾ ਜੋ ਹੈ ਮੰਦਿਰ ਦੇ ਵਿੱਚ ਚੌਂਕੀ ਤੇ ਗਏ ਹੋਏ ਸੀਗੇ, ਤਾਂ ਇਸੇ ਦੌਰਾਨ ਪਿੱਛੋਂ ਦੀ ਬਦਮਾਸ਼ ਆਉਂਦੇ ਨੇ ਤੇ ਫਿਰ ਉਹਨਾਂ ਦੇ ਵੱਲੋਂ ਇਸ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ 9 ਵਜੇ ਜਿਸ ਵੇਲੇ ਕਾਫੀ ਚਹਿਲ ਪਹਿਲ ਰਹਿੰਦੀ ਹੈ, ਕੋਈ ਇੰਨਾ ਜੋ ਹੈ ਸ਼ਾਂਤੀ ਨਹੀਂ ਹੁੰਦੀ, ਤਾਂ ਇਸੇ ਦੌਰਾਨ ਇਹਨਾਂ ਬਦਮਾਸ਼ਾਂ ਦੇ ਵੱਲੋਂ ਘਰ ਨੂੰ ਨਿਸ਼ਾਨਾ ਬਣਾਇਆ ਗਿਆ। ਨੌਜਵਾਨ ਜੋ ਘਰ ਦੇ ਵਿੱਚ ਇਕੱਲਾ ਸੀਗਾ ਉਸ ਦੇ ਮੱਥੇ ਤੇ ਗਨ ਰੱਖ ਕੇ ਜੋ ਹੈ ਹਥਿਆਰ ਰੱਖ ਕੇ ਘਰ ਨੂੰ ਲੁੱਟ ਲਿਆ ਜਾਂਦਾ ਹੈ। ਤਾਂ ਇਸ ਮਗਰੋਂ ਦੱਸੀਏ ਕਿ ਪੜੋਸੀਆਂ ਦੇ ਵੀ ਉਹ ਹੋ ਜਾਓ ਸਾਵਧਾਨ, ਪਹਿਲਾਂ ਇਹ ਬਦਮਾਸ਼ ਦਰਵਾਜ਼ਾ ਖੜਕਾਉਂਦੇ ਨੇ ਤੇ ਫਿਰ ਕਰ ਜਾਂਦੇ ਨੇ ਵੱਡਾ ਕਾਂਡ। ਜੀ ਹਾਂ, ਲੁੱਟ ਦੀ ਵੱਡੀ ਵਾਰਦਾਤ ਸਾਹਮਣੇ ਆਈ ਹੈ ਜਿੱਥੇ ਕਿ ਲੱਖਾਂ ਹੀ ਰੁਪਏ ਬਦਮਾਸ਼ਾਂ ਦੇ ਵੱਲੋਂ ਲੁੱਟ ਲਏ ਗਏ ਤੇ ਸੋਨਾ ਵੀ ਜੋ ਹੈ ਇਹ ਲੁੱਟ ਕੇ ਲੈ ਗਏ। ਤਾਂ ਦਰਅਸਲ ਜਲੰਧਰ ਤੋਂ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਪਹਿਲਾਂ ਬਦਮਾਸ਼ਾਂ ਨੇ ਜੋ ਹੈ ਘਰ ਦਾ ਦਰਵਾਜ਼ਾ ਖੜਕਾਇਆ ਤੇ ਫਿਰ ਜਦੋਂ ਇੱਕ ਬੱਚਾ ਇਸ ਘਰ ਦੇ ਵਿੱਚੋਂ ਨਿਕਲਦਾ ਹੈ ਦਰਵਾਜ਼ਾ ਖੋਲ੍ਹਣ ਨੂੰ, ਤਾਂ ਜਿਵੇਂ ਹੀ ਉਹ ਦਰਵਾਜ਼ਾ ਖੋਲ੍ਹਦਾ ਹੈ ਤਾਂ ਫਿਰ ਇਹ ਬਦਮਾਸ਼ ਉਸ ਦੇ ਮੱਥੇ ਦੇ ਉੱਤੇ ਗਨ ਰੱਖ ਦਿੰਦੇ ਨੇ ਤੇ ਜਿਸ ਤੋਂ ਬਾਅਦ ਦੱਸੇ ਕਿ ਸ਼ਰੇਆਮ ਇਹ ਬਦਮਾਸ਼, ਇਹ ਚੋਰ ਘਰ ਦੇ ਵਿੱਚ ਵੜ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਤਾਂ ਜਲੰਧਰ ਦੇ ਵਿਕਰਮਪੁਰਾ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਦੱਸੇ ਕਿ ਰਿਹਾਇਸ਼ੀ ਇਲਾਕਾ ਹੈ, ਭੀੜ ਭੜੱਕੇ ਵਾਲਾ ਇਲਾਕਾ ਹੈ, ਲੇਕਿਨ ਇੱਥੇ ਦੱਸੇ ਕਿ ਦੇਰ ਰਾਤ 9 ਵਜੇ ਦੇ ਕਰੀਬ ਇੱਥੇ ਚੋਰ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਦਿੰਦੇ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ 20 ਸਾਲਾ ਨੌਜਵਾਨ ਜੋ ਹੈ ਘਰ ਦੇ ਵਿੱਚ ਇਕੱਲਾ ਮੌਜੂਦ ਸੀਗਾ। ਇਸੇ ਦੌਰਾਨ ਦੋ ਅਣਪਛਾਤੇ ਵਿਅਕਤੀ ਜੋ ਨੇ ਉਹ ਆਪਣਾ ਮੂੰਹ ਢੱਕ ਕੇ ਦਰਵਾਜ਼ਾ ਖੜਕਾਉਂਦੇ ਨੇ ਘਰ ਦਾ ਤੇ ਫਿਰ ਜਿਵੇਂ ਹੀ ਇਹ ਨੌਜਵਾਨ ਘਰ ਦਾ ਦਰਵਾਜ਼ਾ ਖੋਲਦਾ ਹੈ ਤਾਂ ਇਹ ਬਦਮਾਸ਼ ਜੋ ਹੈ ਸਿੱਧਾ ਅੰਦਰ ਆ ਵੜਦੇ ਨੇ ਤੇ ਗਨ ਜਿਹੜੀ ਹੈ ਉਹ ਨੌਜਵਾਨ ਦੇ ਮੱਥੇ ਦੇ ਉੱਤੇ ਰੱਖ ਦਿੰਦੇ ਨੇ, ਤਾਂ ਨੌਜਵਾਨ ਵੀ ਘਬਰਾ ਜਾਂਦਾ ਹੈ। ਇਸ ਮਗਰੋਂ ਦੱਸੀਏ ਕਿ ਇਹਨਾਂ ਚੋਰਾਂ ਦੇ ਵੱਲੋਂ ਜੋ ਹੈ 2.5 ਲੱਖ ਰੁਪਏ ਦੀ ਨਕਦੀ, 3 ਸੋਨੇ ਦੀਆਂ ਚੇਨਾਂ ਜੋ ਹੈ ਚੋਰੀ ਕਰ ਲਈਆਂ ਜਾਂਦੀਆਂ ਨੇ, ਤਾਂ ਉਸ ਤੋਂ ਬਾਅਦ ਇਹ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਪੁਲਿਸ ਵੀ ਮੌਕੇ ਤੇ ਪੁੱਜੀ, ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਦੇ ਵੱਲੋਂ ਜੋ ਹੈ ਸੀਸੀਟੀਵੀ ਵੀ ਖੰਗਾਲੇ ਜਾਣਗੇ, ਇਹ ਗੱਲ ਆਖੀ ਗਈ ਹੈ ਤੇ ਜਲਦ ਹੀ ਇਹਨਾਂ ਚੋਰਾਂ ਨੂੰ ਲੱਭ ਲਿਆ ਜਾਵੇਗਾ, ਇਹ ਜਿਹੜਾ ਹੈ ਭਰੋਸਾ ਪੁਲਿਸ ਦੇ ਵੱਲੋਂ ਦਿਲਵਾਇਆ ਗਿਆ। ਲੇਕਿਨ ਦੱਸੀਏ ਕਿ ਸ਼ਰੇਆਮ ਜੋ ਹੈ ਗੁੰਡਾਗਰਦੀ ਦੀਆਂ ਵਾਰਦਾਤਾਂ ਹੁਣ ਵੱਧਦੀਆਂ ਜਾ ਰਹੀਆਂ ਨੇ, ਲੁੱਟ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ ਤੇ ਹੁਣ ਜਲੰਧਰ ਦੇ ਇਸ ਰਿਹਾਇਸ਼ੀ ਇਲਾਕੇ ਦੇ ਵਿੱਚ ਜੋ ਹੈ ਦੇਰ ਰਾਤ 9 ਵਜੇ ਦੇ ਕਰੀਬ ਇਹ ਵੱਡੀ ਘਟਨਾ ਹੁੰਦੀ ਹੈ ਤੇ ਇਕੱਲਾ ਨੌਜਵਾਨ ਜੋ ਘਰ ਦੇ ਵਿੱਚ ਮੌਜੂਦ ਸੀਗਾ ਉਸ ਨੂੰ ਜੋ ਹੈ ਗਨ ਪੁਆਇੰਟ ਤੇ ਰੱਖ ਕੇ ਲੁੱਟ ਲਿਆ ਜਾਂਦਾ ਉਸ ਦਾ ਘਰ। ਤਾਂ ਇਹ ਜਾਣਕਾਰੀ ਦੱਸੀ ਜਾ ਰਹੀ ਹੈ ਕਿ ਇਸ ਨੌਜਵਾਨ ਦੇ ਮਾਤਾ-ਪਿਤਾ ਜੋ ਹੈ ਮੰਦਿਰ ਦੇ ਵਿੱਚ ਚੌਂਕੀ ਤੇ ਗਏ ਹੋਏ ਸੀਗੇ, ਤਾਂ ਇਸੇ ਦੌਰਾਨ ਪਿੱਛੋਂ ਦੀ ਬਦਮਾਸ਼ ਆਉਂਦੇ ਨੇ ਤੇ ਫਿਰ ਉਹਨਾਂ ਦੇ ਵੱਲੋਂ ਇਸ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ 9 ਵਜੇ ਜਿਸ ਵੇਲੇ ਕਾਫੀ ਚਹਿਲ ਪਹਿਲ ਰਹਿੰਦੀ ਹੈ, ਕੋਈ ਇੰਨਾ ਜੋ ਹੈ ਸ਼ਾਂਤੀ ਨਹੀਂ ਹੁੰਦੀ, ਤਾਂ ਇਸੇ ਦੌਰਾਨ ਇਹਨਾਂ ਬਦਮਾਸ਼ਾਂ ਦੇ ਵੱਲੋਂ ਘਰ ਨੂੰ ਨਿਸ਼ਾਨਾ ਬਣਾਇਆ ਗਿਆ। ਨੌਜਵਾਨ ਜੋ ਘਰ ਦੇ ਵਿੱਚ ਇਕੱਲਾ ਸੀਗਾ ਉਸ ਦੇ ਮੱਥੇ ਤੇ ਗਨ ਰੱਖ ਕੇ ਜੋ ਹੈ ਹਥਿਆਰ ਰੱਖ ਕੇ ਘਰ ਨੂੰ ਲੁੱਟ ਲਿਆ ਜਾਂਦਾ ਹੈ। ਤਾਂ ਇਸ ਮਗਰੋਂ ਦੱਸੀਏ ਕਿ ਪੜੋਸੀਆਂ ਦੇ ਵੀ ਉਹ ਹੋ ਜਾਓ ਸਾਵਧਾਨ, ਪਹਿਲਾਂ ਇਹ ਬਦਮਾਸ਼ ਦਰਵਾਜ਼ਾ ਖੜਕਾਉਂਦੇ ਨੇ ਤੇ ਫਿਰ ਕਰ ਜਾਂਦੇ ਨੇ ਵੱਡਾ ਕਾਂਡ। ਜੀ ਹਾਂ, ਲੁੱਟ ਦੀ ਵੱਡੀ ਵਾਰਦਾਤ ਸਾਹਮਣੇ ਆਈ ਹੈ ਜਿੱਥੇ ਕਿ ਲੱਖਾਂ ਹੀ ਰੁਪਏ ਬਦਮਾਸ਼ਾਂ ਦੇ ਵੱਲੋਂ ਲੁੱਟ ਲਏ ਗਏ ਤੇ ਸੋਨਾ ਵੀ ਜੋ ਹੈ ਇਹ ਲੁੱਟ ਕੇ ਲੈ ਗਏ। ਤਾਂ ਦਰਅਸਲ ਜਲੰਧਰ ਤੋਂ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਪਹਿਲਾਂ ਬਦਮਾਸ਼ਾਂ ਨੇ ਜੋ ਹੈ ਘਰ ਦਾ ਦਰਵਾਜ਼ਾ ਖੜਕਾਇਆ ਤੇ ਫਿਰ ਜਦੋਂ ਇੱਕ ਬੱਚਾ ਇਸ ਘਰ ਦੇ ਵਿੱਚੋਂ ਨਿਕਲਦਾ ਹੈ ਦਰਵਾਜ਼ਾ ਖੋਲ੍ਹਣ ਨੂੰ, ਤਾਂ ਜਿਵੇਂ ਹੀ ਉਹ ਦਰਵਾਜ਼ਾ ਖੋਲ੍ਹਦਾ ਹੈ ਤਾਂ ਫਿਰ ਇਹ ਬਦਮਾਸ਼ ਉਸ ਦੇ ਮੱਥੇ ਦੇ ਉੱਤੇ ਗਨ ਰੱਖ ਦਿੰਦੇ ਨੇ ਤੇ ਜਿਸ ਤੋਂ ਬਾਅਦ ਦੱਸੇ ਕਿ ਸ਼ਰੇਆਮ ਇਹ ਬਦਮਾਸ਼, ਇਹ ਚੋਰ ਘਰ ਦੇ ਵਿੱਚ ਵੜ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਤਾਂ ਜਲੰਧਰ ਦੇ ਵਿਕਰਮਪੁਰਾ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਦੱਸੇ ਕਿ ਰਿਹਾਇਸ਼ੀ ਇਲਾਕਾ ਹੈ, ਭੀੜ ਭੜੱਕੇ ਵਾਲਾ ਇਲਾਕਾ ਹੈ, ਲੇਕਿਨ ਇੱਥੇ ਦੱਸੇ ਕਿ ਦੇਰ ਰਾਤ 9 ਵਜੇ ਦੇ ਕਰੀਬ ਇੱਥੇ ਚੋਰ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਦਿੰਦੇ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ 20 ਸਾਲਾ ਨੌਜਵਾਨ ਜੋ ਹੈ ਘਰ ਦੇ ਵਿੱਚ ਇਕੱਲਾ ਮੌਜੂਦ ਸੀਗਾ। ਇਸੇ ਦੌਰਾਨ ਦੋ ਅਣਪਛਾਤੇ ਵਿਅਕਤੀ ਜੋ ਨੇ ਉਹ ਆਪਣਾ ਮੂੰਹ ਢੱਕ ਕੇ ਦਰਵਾਜ਼ਾ ਖੜਕਾਉਂਦੇ ਨੇ ਘਰ ਦਾ ਤੇ ਫਿਰ ਜਿਵੇਂ ਹੀ ਇਹ ਨੌਜਵਾਨ ਘਰ ਦਾ ਦਰਵਾਜ਼ਾ ਖੋਲ੍ਹਦਾ ਹੈ ਤਾਂ ਇਹ ਬਦਮਾਸ਼ ਜੋ ਹੈ ਸਿੱਧਾ ਅੰਦਰ ਆ ਵੜਦੇ ਨੇ ਤੇ ਗਨ ਜਿਹੜੀ ਹੈ ਉਹ ਨੌਜਵਾਨ ਦੇ ਮੱਥੇ ਦੇ ਉੱਤੇ ਰੱਖ ਦਿੰਦੇ ਨੇ, ਤਾਂ ਨੌਜਵਾਨ ਵੀ ਘਬਰਾ ਜਾਂਦਾ ਹੈ। ਇਸ ਮਗਰੋਂ ਦੱਸ ਦਈਏ ਕਿ ਇਹਨਾਂ ਚੋਰਾਂ ਦੇ ਵੱਲੋਂ ਜੋ ਹੈ 2.5 ਲੱਖ ਰੁਪਏ ਦੀ ਨਕਦੀ, 3 ਸੋਨੇ ਦੀਆਂ ਚੇਨਾਂ ਜੋ ਹੈ ਚੋਰੀ ਕਰ ਲਈਆਂ ਜਾਂਦੀਆਂ ਨੇ, ਤਾਂ ਉਸ ਤੋਂ ਬਾਅਦ ਇਹ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਪੁਲਿਸ ਵੀ ਮੌਕੇ ਤੇ ਪੁੱਜੀ, ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਦੇ ਵੱਲੋਂ ਜੋ ਹੈ ਸੀਸੀਟੀਵੀ ਵੀ ਖੰਗਾਲੇ ਜਾਣਗੇ, ਇਹ ਗੱਲ ਆਖੀ ਗਈ ਹੈ ਤੇ ਜਲਦ ਹੀ ਇਹਨਾਂ ਚੋਰਾਂ ਨੂੰ ਲੱਭ ਲਿਆ ਜਾਵੇਗਾ, ਇਹ ਜਿਹੜਾ ਹੈ ਭਰੋਸਾ ਪੁਲਿਸ ਦੇ ਵੱਲੋਂ ਦਿਲਵਾਇਆ ਗਿਆ। ਲੇਕਿਨ ਦੱਸ ਦਈਏ ਕਿ ਸ਼ਰੇਆਮ ਜੋ ਹੈ ਗੁੰਡਾਗਰਦੀ ਦੀਆਂ ਵਾਰਦਾਤਾਂ ਹੁਣ ਵੱਧਦੀਆਂ ਜਾ ਰਹੀਆਂ ਨੇ, ਲੁੱਟ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ ਤੇ ਹੁਣ ਜਲੰਧਰ ਦੇ ਇਸ ਰਿਹਾਇਸ਼ੀ ਇਲਾਕੇ ਦੇ ਵਿੱਚ ਜੋ ਹੈ ਦੇਰ ਰਾਤ 9 ਵਜੇ ਦੇ ਕਰੀਬ ਇਹ ਵੱਡੀ ਘਟਨਾ ਹੁੰਦੀ ਹੈ ਤੇ ਇਕੱਲਾ ਨੌਜਵਾਨ ਜੋ ਘਰ ਦੇ ਵਿੱਚ ਮੌਜੂਦ ਸੀਗਾ ਉਸ ਨੂੰ ਜੋ ਹੈ ਗਨ ਪੁਆਇੰਟ ਤੇ ਰੱਖ ਕੇ ਲੁੱਟ ਲਿਆ ਜਾਂਦਾ ਉਸ ਦਾ ਘਰ। ਤਾਂ ਇਹ ਜਾਣਕਾਰੀ ਦੱਸੀ ਜਾ ਰਹੀ ਹੈ ਕਿ ਇਸ ਨੌਜਵਾਨ ਦੇ ਮਾਤਾ-ਪਿਤਾ ਜੋ ਹੈ ਮੰਦਿਰ ਦੇ ਵਿੱਚ ਚੌਂਕੀ ਤੇ ਗਏ ਹੋਏ ਸੀਗੇ, ਤਾਂ ਇਸੇ ਦੌਰਾਨ ਪਿੱਛੋਂ ਦੀ ਬਦਮਾਸ਼ ਆਉਂਦੇ ਨੇ ਤੇ ਫਿਰ ਉਹਨਾਂ ਦੇ ਵੱਲੋਂ ਇਸ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ 9 ਵਜੇ ਜਿਸ ਵੇਲੇ ਕਾਫੀ ਚਹਿਲ ਪਹਿਲ ਰਹਿੰਦੀ ਹੈ, ਕੋਈ ਇੰਨਾ ਜੋ ਹੈ ਸ਼ਾਂਤੀ ਨਹੀਂ ਹੁੰਦੀ, ਤਾਂ ਇਸੇ ਦੌਰਾਨ ਇਹਨਾਂ ਬਦਮਾਸ਼ਾਂ ਦੇ ਵੱਲੋਂ ਘਰ ਨੂੰ ਨਿਸ਼ਾਨਾ ਬਣਾਇਆ ਗਿਆ। ਨੌਜਵਾਨ ਜੋ ਘਰ ਦੇ ਵਿੱਚ ਇਕੱਲਾ ਸੀਗਾ ਉਸ ਦੇ ਮੱਥੇ ਤੇ ਗਨ ਰੱਖ ਕੇ ਜੋ ਹੈ ਹਥਿਆਰ ਰੱਖ ਕੇ ਘਰ ਨੂੰ ਲੁੱਟ ਲਿਆ ਜਾਂਦਾ ਹੈ। ਤਾਂ ਇਸ ਮਗਰੋਂ ਦੱਸ ਦਈਏ ਕਿ ਪੜੋਸੀਆਂ ਦੇ ਵੀ ਉਹ ਹੋ ਜਾਓ ਸਾਵਧਾਨ, ਪਹਿਲਾਂ ਇਹ ਬਦਮਾਸ਼ ਦਰਵਾਜ਼ਾ ਖੜਕਾਉਂਦੇ ਨੇ ਤੇ ਫਿਰ ਕਰ ਜਾਂਦੇ ਨੇ ਵੱਡਾ ਕਾਂਡ। ਜੀ ਹਾਂ, ਲੁੱਟ ਦੀ ਵੱਡੀ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਕਿ ਲੱਖਾਂ ਹੀ ਰੁਪਏ ਬਦਮਾਸ਼ਾਂ ਦੇ ਵੱਲੋਂ ਲੁੱਟ ਲਏ ਗਏ ਤੇ ਸੋਨਾ ਵੀ ਜੋ ਹੈ ਇਹ ਲੁੱਟ ਕੇ ਲੈ ਗਏ। ਤਾਂ ਦਰਅਸਲ ਜਲੰਧਰ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਪਹਿਲਾਂ ਬਦਮਾਸ਼ਾਂ ਨੇ ਜੋ ਹੈ ਘਰ ਦਾ ਦਰਵਾਜ਼ਾ ਖੜਕਾਇਆ ਤੇ ਫਿਰ ਜਦੋਂ ਇੱਕ ਬੱਚਾ ਇਸ ਘਰ ਦੇ ਵਿੱਚੋਂ ਨਿਕਲਦਾ ਹੈ ਦਰਵਾਜ਼ਾ ਖੋਲ੍ਹਣ ਨੂੰ, ਤਾਂ ਜਿਵੇਂ ਹੀ ਉਹ ਦਰਵਾਜ਼ਾ ਖੋਲ੍ਹਦਾ ਹੈ ਤਾਂ ਫਿਰ ਇਹ ਬਦਮਾਸ਼ ਉਸ ਦੇ ਮੱਥੇ ਦੇ ਉੱਤੇ ਗਨ ਰੱਖ ਦਿੰਦੇ ਨੇ ਤੇ ਜਿਸ ਤੋਂ ਬਾਅਦ ਦੱਸੇ ਕਿ ਸ਼ਰੇਆਮ ਇਹ ਬਦਮਾਸ਼, ਇਹ ਚੋਰ ਘਰ ਦੇ ਵਿੱਚ ਵੜ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਤਾਂ ਜਲੰਧਰ ਦੇ ਵਿਕਰਮਪੁਰਾ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਦੱਸੇ ਕਿ ਰਿਹਾਇਸ਼ੀ ਇਲਾਕਾ ਹੈ, ਭੀੜ ਭੜੱਕੇ ਵਾਲਾ ਇਲਾਕਾ ਹੈ, ਲੇਕਿਨ ਇੱਥੇ ਦੱਸੇ ਕਿ ਦੇਰ ਰਾਤ 9 ਵਜੇ ਦੇ ਕਰੀਬ ਇੱਥੇ ਚੋਰ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਦਿੰਦੇ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ 20 ਸਾਲਾ ਨੌਜਵਾਨ ਜੋ ਹੈ ਘਰ ਦੇ ਵਿੱਚ ਇਕੱਲਾ ਮੌਜੂਦ ਸੀਗਾ। ਇਸੇ ਦੌਰਾਨ ਦੋ ਅਣਪਛਾਤੇ ਵਿਅਕਤੀ ਜੋ ਨੇ ਉਹ ਆਪਣਾ ਮੂੰਹ ਢੱਕ ਕੇ ਦਰਵਾਜ਼ਾ ਖੜਕਾਉਂਦੇ ਨੇ ਘਰ ਦਾ ਤੇ ਫਿਰ ਜਿਵੇਂ ਹੀ ਇਹ ਨੌਜਵਾਨ ਘਰ ਦਾ ਦਰਵਾਜ਼ਾ ਖੋਲ੍ਹਦਾ ਹੈ ਤਾਂ ਇਹ ਬਦਮਾਸ਼ ਜੋ ਹੈ ਸਿੱਧਾ ਅੰਦਰ ਆ ਵੜਦੇ ਨੇ ਤੇ ਗਨ ਜਿਹੜੀ ਹੈ ਉਹ ਨੌਜਵਾਨ ਦੇ ਮੱਥੇ ਦੇ ਉੱਤੇ ਰੱਖ ਦਿੰਦੇ ਨੇ, ਤਾਂ ਨੌਜਵਾਨ ਵੀ ਘਬਰਾ ਜਾਂਦਾ ਹੈ। ਇਸ ਮਗਰੋਂ ਦੱਸ ਦਈਏ ਕਿ ਇਹਨਾਂ ਚੋਰਾਂ ਦੇ ਵੱਲੋਂ ਜੋ ਹੈ 2.5 ਲੱਖ ਰੁਪਏ ਦੀ ਨਕਦੀ, ਤਿੰਨ ਸੋਨੇ ਦੀਆਂ ਚੇਨਾਂ ਜੋ ਹੈ ਚੋਰੀ ਕਰ ਲਈਆਂ ਜਾਂਦੀਆਂ ਨੇ। ਤਾਂ ਉਸ ਤੋਂ ਬਾਅਦ ਇਹ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਪੁਲਿਸ ਵੀ ਮੌਕੇ ਤੇ ਪੁੱਜੀ, ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਦੇ ਵੱਲੋਂ ਜੋ ਹੈ ਸੀਸੀਟੀਵੀ ਵੀ ਖੰਗਾਲੇ ਜਾਣਗੇ, ਇਹ ਗੱਲ ਆਖੀ ਗਈ ਹੈ ਤੇ ਜਲਦ ਹੀ ਇਹਨਾਂ ਚੋਰਾਂ ਨੂੰ ਲੱਭ ਲਿਆ ਜਾਵੇਗਾ, ਇਹ ਜਿਹੜਾ ਹੈ ਭਰੋਸਾ ਪੁਲਿਸ ਦੇ ਵੱਲੋਂ ਦਿਲਵਾਇਆ ਗਿਆ। ਲੇਕਿਨ ਦੱਸ ਦਈਏ ਕਿ ਸ਼ਰੇਆਮ ਜੋ ਹੈ ਗੁੰਡਾਗਰਦੀ ਦੀਆਂ ਵਾਰਦਾਤਾਂ ਹੁਣ ਵੱਧਦੀਆਂ ਜਾ ਰਹੀਆਂ ਨੇ, ਲੁੱਟ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ ਤੇ ਹੁਣ ਜਲੰਧਰ ਦੇ ਇਸ ਰਿਹਾਇਸ਼ੀ ਇਲਾਕੇ ਦੇ ਵਿੱਚ ਜੋ ਹੈ ਦੇਰ ਰਾਤ 9 ਵਜੇ ਦੇ ਕਰੀਬ ਇਹ ਵੱਡੀ ਘਟਨਾ ਹੁੰਦੀ ਹੈ ਤੇ ਇਕੱਲਾ ਨੌਜਵਾਨ ਜੋ ਘਰ ਦੇ ਵਿੱਚ ਮੌਜੂਦ ਸੀਗਾ, ਉਸ ਨੂੰ ਜੋ ਹੈ ਗਨ ਪੁਆਇੰਟ ਤੇ ਰੱਖ ਕੇ ਲੁੱਟ ਲਿਆ ਜਾਂਦਾ ਉਸ ਦਾ ਘਰ। ਤਾਂ ਇਹ ਜਾਣਕਾਰੀ ਦੱਸੀ ਜਾ ਰਹੀ ਹੈ ਕਿ ਇਸ ਨੌਜਵਾਨ ਦੇ ਮਾਤਾ-ਪਿਤਾ ਜੋ ਹੈ ਮੰਦਿਰ ਦੇ ਵਿੱਚ ਚੌਂਕੀ ਤੇ ਗਏ ਹੋਏ ਸੀਗੇ, ਤਾਂ ਇਸੇ ਦੌਰਾਨ ਪਿੱਛੋਂ ਦੀ ਬਦਮਾਸ਼ ਆਉਂਦੇ ਨੇ ਤੇ ਫਿਰ ਉਹਨਾਂ ਦੇ ਵੱਲੋਂ ਇਸ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ 9 ਵਜੇ ਜਿਸ ਵੇਲੇ ਕਾਫੀ ਚਹਿਲ ਪਹਿਲ ਰਹਿੰਦੀ ਹੈ, ਕੋਈ ਇੰਨਾ ਜੋ ਹੈ ਸ਼ਾਂਤੀ ਨਹੀਂ ਹੁੰਦੀ, ਤਾਂ ਇਸੇ ਦੌਰਾਨ ਇਹਨਾਂ ਬਦਮਾਸ਼ਾਂ ਦੇ ਵੱਲੋਂ ਘਰ ਨੂੰ ਨਿਸ਼ਾਨਾ ਬਣਾਇਆ ਗਿਆ। ਨੌਜਵਾਨ ਜੋ ਘਰ ਦੇ ਵਿੱਚ ਇਕੱਲਾ ਸੀਗਾ, ਉਸ ਦੇ ਮੱਥੇ ਤੇ ਗਨ ਰੱਖ ਕੇ ਜੋ ਹੈ ਹਥਿਆਰ ਰੱਖ ਕੇ ਘਰ ਨੂੰ ਲੁੱਟ ਲਿਆ ਜਾਂਦਾ ਹੈ। ਤਾਂ ਇਸ ਮਗਰੋਂ ਦੱਸ ਦਈਏ ਕਿ ਪੜੋਸੀਆਂ ਦੇ ਵੀ ਉਹ ਹੋ ਜਾਓ ਸਾਵਧਾਨ, ਪਹਿਲਾਂ ਇਹ ਬਦਮਾਸ਼ ਦਰਵਾਜ਼ਾ ਖੜਕਾਉਂਦੇ ਨੇ ਤੇ ਫਿਰ ਕਰ ਜਾਂਦੇ ਨੇ ਵੱਡਾ ਕਾਂਡ। ਜੀ ਹਾਂ, ਲੁੱਟ ਦੀ ਵੱਡੀ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਕਿ ਲੱਖਾਂ ਹੀ ਰੁਪਏ ਬਦਮਾਸ਼ਾਂ ਦੇ ਵੱਲੋਂ ਲੁੱਟ ਲਏ ਗਏ ਤੇ ਸੋਨਾ ਵੀ ਜੋ ਹੈ ਇਹ ਲੁੱਟ ਕੇ ਲੈ ਗਏ। ਤਾਂ ਦਰਅਸਲ ਜਲੰਧਰ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਪਹਿਲਾਂ ਬਦਮਾਸ਼ਾਂ ਨੇ ਜੋ ਹੈ ਘਰ ਦਾ ਦਰਵਾਜ਼ਾ ਖੜਕਾਇਆ ਤੇ ਫਿਰ ਜਦੋਂ ਇੱਕ ਬੱਚਾ ਇਸ ਘਰ ਦੇ ਵਿੱਚੋਂ ਨਿਕਲਦਾ ਹੈ ਦਰਵਾਜ਼ਾ ਖੋਲ੍ਹਣ ਨੂੰ, ਤਾਂ ਜਿਵੇਂ ਹੀ ਉਹ ਦਰਵਾਜ਼ਾ ਖੋਲ੍ਹਦਾ ਹੈ ਤਾਂ ਫਿਰ ਇਹ ਬਦਮਾਸ਼ ਉਸ ਦੇ ਮੱਥੇ ਦੇ ਉੱਤੇ ਗਨ ਰੱਖ ਦਿੰਦੇ ਨੇ ਤੇ ਜਿਸ ਤੋਂ ਬਾਅਦ ਦੱਸੇ ਕਿ ਸ਼ਰੇਆਮ ਇਹ ਬਦਮਾਸ਼, ਇਹ ਚੋਰ ਘਰ ਦੇ ਵਿੱਚ ਵੜ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਤਾਂ ਜਲੰਧਰ ਦੇ ਵਿਕਰਮਪੁਰਾ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਦੱਸੇ ਕਿ ਰਿਹਾਇਸ਼ੀ ਇਲਾਕਾ ਹੈ, ਭੀੜ ਭੜੱਕੇ ਵਾਲਾ ਇਲਾਕਾ ਹੈ, ਲੇਕਿਨ ਇੱਥੇ ਦੱਸੇ ਕਿ ਦੇਰ ਰਾਤ 9 ਵਜੇ ਦੇ ਕਰੀਬ ਇੱਥੇ ਚੋਰ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਦਿੰਦੇ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ 20 ਸਾਲਾ ਨੌਜਵਾਨ ਜੋ ਹੈ ਘਰ ਦੇ ਵਿੱਚ ਇਕੱਲਾ ਮੌਜੂਦ ਸੀਗਾ। ਇਸੇ ਦੌਰਾਨ ਦੋ ਅਣਪਛਾਤੇ ਵਿਅਕਤੀ ਜੋ ਨੇ ਉਹ ਆਪਣਾ ਮੂੰਹ ਢੱਕ ਕੇ ਦਰਵਾਜ਼ਾ ਖੜਕਾਉਂਦੇ ਨੇ ਘਰ ਦਾ ਤੇ ਫਿਰ ਜਿਵੇਂ ਹੀ ਇਹ ਨੌਜਵਾਨ ਘਰ ਦਾ ਦਰਵਾਜ਼ਾ ਖੋਲ੍ਹਦਾ ਹੈ ਤਾਂ ਇਹ ਬਦਮਾਸ਼ ਜੋ ਹੈ ਸਿੱਧਾ ਅੰਦਰ ਆ ਵੜਦੇ ਨੇ ਤੇ ਗਨ ਜਿਹੜੀ ਹੈ ਉਹ ਨੌਜਵਾਨ ਦੇ ਮੱਥੇ ਦੇ ਉੱਤੇ ਰੱਖ ਦਿੰਦੇ ਨੇ, ਤਾਂ ਨੌਜਵਾਨ ਵੀ ਘਬਰਾ ਜਾਂਦਾ ਹੈ। ਇਸ ਮਗਰੋਂ ਦੱਸ ਦਈਏ ਕਿ ਇਹਨਾਂ ਚੋਰਾਂ ਦੇ ਵੱਲੋਂ ਜੋ ਹੈ 2.5 ਲੱਖ ਰੁਪਏ ਦੀ ਨਕਦੀ, ਤਿੰਨ ਸੋਨੇ ਦੀਆਂ ਚੇਨਾਂ ਜੋ ਹੈ ਚੋਰੀ ਕਰ ਲਈਆਂ ਜਾਂਦੀਆਂ ਨੇ, ਤਾਂ ਉਸ ਤੋਂ ਬਾਅਦ ਇਹ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਪੁਲਿਸ ਵੀ ਮੌਕੇ ਤੇ ਪੁੱਜੀ, ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਦੇ ਵੱਲੋਂ ਜੋ ਹੈ ਸੀਸੀਟੀਵੀ ਵੀ ਖੰਗਾਲੇ ਜਾਣਗੇ, ਇਹ ਗੱਲ ਆਖੀ ਗਈ ਹੈ ਤੇ ਜਲਦ ਹੀ ਇਹਨਾਂ ਚੋਰਾਂ ਨੂੰ ਲੱਭ ਲਿਆ ਜਾਵੇਗਾ, ਇਹ ਜਿਹੜਾ ਹੈ ਭਰੋਸਾ ਪੁਲਿਸ ਦੇ ਵੱਲੋਂ ਦਿਲਵਾਇਆ ਗਿਆ। ਲੇਕਿਨ ਦੱਸ ਦਈਏ ਕਿ ਸ਼ਰੇਆਮ ਜੋ ਹੈ ਗੁੰਡਾਗਰਦੀ ਦੀਆਂ ਵਾਰਦਾਤਾਂ ਹੁਣ ਵੱਧਦੀਆਂ ਜਾ ਰਹੀਆਂ ਨੇ, ਲੁੱਟ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ ਤੇ ਹੁਣ ਜਲੰਧਰ ਦੇ ਇਸ ਰਿਹਾਇਸ਼ੀ ਇਲਾਕੇ ਦੇ ਵਿੱਚ ਜੋ ਹੈ ਦੇਰ ਰਾਤ 9 ਵਜੇ ਦੇ ਕਰੀਬ ਇਹ ਵੱਡੀ ਘਟਨਾ ਹੁੰਦੀ ਹੈ ਤੇ ਇਕੱਲਾ ਨੌਜਵਾਨ ਜੋ ਘਰ ਦੇ ਵਿੱਚ ਮੌਜੂਦ ਸੀਗਾ, ਉਸ ਨੂੰ ਜੋ ਹੈ ਗਨ ਪੁਆਇੰਟ ਤੇ ਰੱਖ ਕੇ ਲੁੱਟ ਲਿਆ ਜਾਂਦਾ ਉਸ ਦਾ ਘਰ। ਤਾਂ ਇਹ ਜਾਣਕਾਰੀ ਦੱਸੀ ਜਾ ਰਹੀ ਹੈ ਕਿ ਇਸ ਨੌਜਵਾਨ ਦੇ ਮਾਤਾ-ਪਿਤਾ ਜੋ ਹੈ ਮੰਦਿਰ ਦੇ ਵਿੱਚ ਚੌਂਕੀ ਤੇ ਗਏ ਹੋਏ ਸੀਗੇ, ਤਾਂ ਇਸੇ ਦੌਰਾਨ ਪਿੱਛੋਂ ਦੀ ਬਦਮਾਸ਼ ਆਉਂਦੇ ਨੇ ਤੇ ਫਿਰ ਉਹਨਾਂ ਦੇ ਵੱਲੋਂ ਇਸ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ 9 ਵਜੇ ਜਿਸ ਵੇਲੇ ਕਾਫੀ ਚਹਿਲ ਪਹਿਲ ਰਹਿੰਦੀ ਹੈ, ਕੋਈ ਇੰਨਾ ਜੋ ਹੈ ਸ਼ਾਂਤੀ ਨਹੀਂ ਹੁੰਦੀ, ਤਾਂ ਇਸੇ ਦੌਰਾਨ ਇਹਨਾਂ ਬਦਮਾਸ਼ਾਂ ਦੇ ਵੱਲੋਂ ਘਰ ਨੂੰ ਨਿਸ਼ਾਨਾ ਬਣਾਇਆ ਗਿਆ। ਨੌਜਵਾਨ ਜੋ ਘਰ ਦੇ ਵਿੱਚ ਇਕੱਲਾ ਸੀਗਾ, ਉਸ ਦੇ ਮੱਥੇ ਤੇ ਗਨ ਰੱਖ ਕੇ ਜੋ ਹੈ ਹਥਿਆਰ ਰੱਖ ਕੇ ਘਰ ਨੂੰ ਲੁੱਟ ਲਿਆ ਜਾਂਦਾ ਹੈ। ਤਾਂ ਇਸ ਮਗਰੋਂ ਦੱਸ ਦਈਏ ਕਿ ਪੜੋਸੀਆਂ ਦੇ ਵੀ ਉਹ ਹੋ ਜਾਓ ਸਾਵਧਾਨ, ਪਹਿਲਾਂ ਇਹ ਬਦਮਾਸ਼ ਦਰਵਾਜ਼ਾ ਖੜਕਾਉਂਦੇ ਨੇ ਤੇ ਫਿਰ ਕਰ ਜਾਂਦੇ ਨੇ ਵੱਡਾ ਕਾਂਡ। ਜੀ ਹਾਂ, ਲੁੱਟ ਦੀ ਵੱਡੀ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਕਿ ਲੱਖਾਂ ਹੀ ਰੁਪਏ ਬਦਮਾਸ਼ਾਂ ਦੇ ਵੱਲੋਂ ਲੁੱਟ ਲਏ ਗਏ ਤੇ ਸੋਨਾ ਵੀ ਜੋ ਹੈ ਇਹ ਲੁੱਟ ਕੇ ਲੈ ਗਏ। ਤਾਂ ਦਰਅਸਲ ਜਲੰਧਰ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਪਹਿਲਾਂ ਬਦਮਾਸ਼ਾਂ ਨੇ ਜੋ ਹੈ ਘਰ ਦਾ ਦਰਵਾਜ਼ਾ ਖੜਕਾਇਆ ਤੇ ਫਿਰ ਜਦੋਂ ਇੱਕ ਬੱਚਾ ਇਸ ਘਰ ਦੇ ਵਿੱਚੋਂ ਨਿਕਲਦਾ ਹੈ ਦਰਵਾਜ਼ਾ ਖੋਲ੍ਹਣ ਨੂੰ, ਤਾਂ ਜਿਵੇਂ ਹੀ ਉਹ ਦਰਵਾਜ਼ਾ ਖੋਲ੍ਹਦਾ ਹੈ ਤਾਂ ਫਿਰ ਇਹ ਬਦਮਾਸ਼ ਉਸ ਦੇ ਮੱਥੇ ਦੇ ਉੱਤੇ